ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੌੜ ਨਾਭੇ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਲਾਸਟ ਤੇ ਦਿਖਾ ਦਿਆਂ ਵੈੜ ਚੰਗੇ ਦੁੱਧ ਰਿਕਾਰਡ ਵਾਲੀ ਤੇ ਪੰਜ ਤੁਹਾਨੂੰ ਪ੍ਰੋਪਰ ਰਿਕਾਰਡ ਵਾਲੀਆਂ ਦਿਖਾਵਾਂਗੇ ਝੋਟੀਆਂ। ਗੱਲਬਾਤ ਅੱਗੇ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 79737 ਜੀ, 91865 ਜੀ।
ਦੁਬਾਰਾ ਫੇਰ ਬੋਲ ਦਿਓ।
79737 91865। 65 ਜੀ, ਹਾਂ।
91865 ਪਿੰਡ ਆਪਣਾ ਜੀ?
ਪਿੰਡ ਮੌੜ ਨਾਭਾ ਜੀ। ਨਾਮ ਪ੍ਰਗਟ ਸਿੰਘ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਜ਼ਿਲ੍ਹਾ? ਤਹਿਸੀਲ? ਤਪਾ ਤੇ ਨੇੜੇ ਆਪਾਂ ਨੂੰ ਕਿਹੜੇ ਪਿੰਡ ਆ?
ਨੇੜੇ ਹੀ ਆਪਾਂ ਨੂੰ ਸ਼ਹਿਰ ਤਪਾ ਰਹਿ ਜਾਂਦਾ ਜੀ 10 ਕਿਲੋਮੀਟਰ, 20 ਕਿਲੋਮੀਟਰ ਬਰਨਾਲਾ ਤੇ ਇਧਰੋਂ ਭਦੌੜ ਤੇ ਬੁਰਜ ਸਹਿਣਾ।
ਤੇ ਸਹਿਣਾ ਸੂਣਾ ਇਹ ਪਿੰਡ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ
ਓਕੇ, ਤੇ ਬਾਈ ਜੀ ਵਪਾਰ ਦਾ ਕੰਮ ਹੀ ਹੈ?
ਹਾਂਜੀ, ਵਪਾਰ ਦਾ ਜੀ।
ਕਿੰਨੇ ਕੁ ਨਾਗ ਆਪਣੇ ਕੋਲ ਹਰ ਵਕਤ ਮਿਲਦੇ ਰਹਿੰਦੇ ਆ?
ਆਪਣੇ ਕੋਲੇ 8 ਕੁ ਨਗ ਹਰ ਵਕਤ ਹੀ ਮਿਲਦੇ ਆ ਜੀ ਮੱਝਾਂ।
ਤੇ ਮਿਲਦੇ ਫਿਰ ਚੰਗੇ ਦੁੱਧ ਰਿਕਾਰਡ ਵਾਲੇ, ਇੱਕ ਅੱਧੀ ਗਾਂ ਵੀ ਮਿਲ ਜਾਂਦੀ ਹੈ।
ਹਾਂ, ਚੰਗੇ ਆ ਜੀ, ਵਧੀਆ। ਹਾਂਜੀ ਹਾਂਜੀ, ਗਾਵਾਂ ਦੋ ਤਿੰਨ ਗਾਵਾਂ ਵੀ।
ਓਕੇ, ਤੇ ਅੱਜ ਕਿੰਨੀਆਂ ਫਿਰ ਕੈਮਰੇ ਦੇ ਸਾਹਮਣੇ ਕਰ ਰਹੇ ਆ?
ਅੱਜ ਆਪਣੇ ਕੋਲ 6 ਨਗ ਆ ਜੀ।
ਤੇ ਇੱਕ ਮੈਂ ਦੇਖਣ ਵਾਲੇ ਭੈਣ ਭਰਾਵਾਂ ਨੂੰ ਕਹਿ ਰਿਹਾ ਜੀ, ਨਾਗ ਹੋ ਜਾਣਗੇ 6 ਤੇ ਧਾਰਾਂ ਕਿਸੇ ਦੀਆਂ ਨਹੀਂ ਮਾਰ ਕੇ ਦਿੰਦੇ ਤੇ ਤਸੱਲੀ ਫੁੱਲ ਹੋਊ ਹਨਾ।
ਹਾਂਜੀ ਹਾਂ ਹਾਂ, ਤਸੱਲੀ ਫੁੱਲ ਹੋਊ।
ਓਕੇ ਜੀ।
ਹਾਂ,
ਬਾਈ ਜੀ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ, ਕਦੋਂ ਸੂਈ ਹੈ ਤੇ ਕਿਹੜਾ ਸੂਆ?
ਇਹ ਸੂਆ ਜੀ ਤੀਜਾ ਜੀ।
ਤੀਜਾ ਸੂਆ।
ਹਾਂਜੀ, ਦੁੱਧ ਇਹਦੇ ਥੱਲੇ ਜੀ 14 ਲੀਟਰ ਰੈਡੀ ਆ ਮਾਲਕਾਂ ਦੇ ਕਹਿਣ ਮੁਤਾਬਕ।
ਕਿੰਨਾ ਦੁੱਧ ਰੈਡੀ ਤੇ ਕਿੰਨੇ ਦਿਨ ਹੋਏ ਸੂਈ ਨੂੰ? ਓਕੇ।
ਅੱਜ ਇਹ 9 ਦਿਨਾਂ ਦੀ ਸੂਈ ਵੀ ਆ, ਇਹ 15 ਲੀਟਰ ਦੁੱਧ ਹੀ ਉੱਠਦੇ ਆਈ ਵੀ ਆਪਣੇ ਕੋਲ, 14 ਲੀਟਰ ਹਾਜ਼ਰ ਆ ਜੀ।
ਤੇ ਮਗਰ ਕੀ ਆ ਗਿਆ ਜੀ?
ਮਗਰ ਕੱਟਾ ਆ ਗਿਆ ਜੀ ਇਹਦੇ।
ਖੋਲ ਲਓ ਜੀ, ਤੋਰਾ ਕਰਾ ਦਈਏ ਚੈੱਕ।
ਖੋਲ ਕੇ ਤੋਰ।
ਚੰਗੀ ਆ ਗਈ ਜੀ। ਸੂਆ ਬਾਈ ਤੀਜਾ, ਜੈਨੂਅਨ ਗੱਲਾਂ ਜੀ, ਤੀਜੇ ਤੋਂ ਚੌਥਾ ਨਹੀਂ ਹੈਗਾ, ਜਮਾਂ ਰੇ ਨਾਲ ਗੱਲਾਂ 16 ਨੇ।
ਹਾਂ, ਤੀਜਾ ਸੂਆ ਜੀ। ਹਾਂਜੀ ਹਾਂ, ਜਿਹੜੀ ਗੱਲ ਕਵਾਂਗੇ 16 ਆਨੇ ਕਵਾਂਗੇ ਜੀ।
ਓਕੇ ਜੀ, 100 ਦੀ 100 ਹੋਊ।
ਹਾਂ ਹਾਂ ਹਾਂਜੀ ਹਾਂ, ਹਰ ਵਕਤ ਮਿਲਣਗੇ ਜੀ।
ਤੇ ਪਸ਼ੂ ਬਾਈ ਹਰ ਵਕਤ ਮਿਲਦੇ ਰਹਿੰਦੇ ਆ ਫਿਰ? ਓਕੇ, ਚੰਗੇ ਦੁੱਧ ਰਿਕਾਰਡ ਵਾਲੇ ਪਸ਼ੂ ਮਿਲਦੇ ਰਹਿੰਦੇ ਆ ਜੀ।
ਹਾਂਜੀ ਹਾਂਜੀ ਹਾਂ, ਚੱਲ ਪੁੱਤ ਚੱਲ।
ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ। ਪ੍ਰੋਪਰ ਕੱਦ ਵੇਲ ਵਾਲੀ ਝੋਟੀ ਹੈਗੀ, ਕੋਈ ਤੁਹਾਨੂੰ ਜਿਹੜੀ ਛੋਟੀ ਹੋਈ ਮੈਂ ਬੋਲ ਦੇਣੀ ਹੈ, ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ ਜੀ। ਆਹ ਦੇਖੋ, ਤੇ ਨਾੜਾਂ ਨੂੜਾਂ ਫਿਰ ਐਚ ਬੜਾ ਰਗੀਆਂ ਹਨਾ।
ਹਾਂਜੀ ਹਾਂ, ਬਹੁਤ ਬਹੁਤ ਲੇਵਾ ਬਹੁਤ ਚੰਗਾ ਜੀ ਥੱਲੋਂ ਤਾਂ।
ਲੈ ਆਓ ਜੀ, ਮੋੜ ਲਿਓ।
ਲਿਆਓ ਜੀ, ਘੁਮਾ ਲਓ।
ਆਹ ਦੇਖੋ ਜੀ, ਚੰਗੀ ਝੋਟੀ ਆ ਗਈ ਜੀ, ਮੋੜ ਲਿਓ ਵੀਰੇ। ਬੱਚੇ ਤੋਂ ਮਾੜਾ ਜਿਹਾ ਕਰੂਗੀ ਜ਼ਰੂਰ।
ਹਾਂਜੀ ਹਾਂ,
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ।
ਆ ਬਸ 14 ਲੀਟਰ ਤਿਆਰ ਆਈ ਜਮਾ ਸਹੀ ਜੀ।
ਕਿੰਨਾ ਰੈਡੀ ਹੈ ਵੀਰੇ ਹੁਣ ਦੁੱਧ? ਤੇ 15 ਕਹਿ ਕੇ ਦੇ ਦਾਂਗੇ।
ਨਾ ਜੀ, 14 ਲੀਟਰ ਹੀ ਕਵਾਂਗੇ ਹੁਣ, 14 ਮਾਲਕਾਂ ਨੇ ਆਪਾਂ ਨੂੰ 15 ਕਿਹਾ ਜੀ, 14 ਲੀਟਰ ਰੈਡੀ ਆ ਜੀ।
ਓਕੇ, 14 ਕਹਿ ਕੇ ਦੇਵਾਂ, 14 ਬਹੁਤ ਹੋ ਜਾਂਦਾ।
ਹਾਂ ਹਾਂ ਜੀ ਹਾਂ,
ਤੇ ਬਾਈ ਕਿੰਨੇ ਪੈਸੇ ਆ ਇਹਦੇ ਲੈਣ ਦੇਣ ਵਾਲੇ?
ਪੈਸੇ ਜੀ ਫੋਨ ਤੇ ਕਰਾਂਗੇ ਜੀ ਆਪਾਂ।
ਮੁੱਲ ਫੋਨ ਤੇ ਹੋਊ, ਜਾਇਜ਼ ਹੋਊ ਜਮਾ।
ਹਾਂਜੀ, ਫੋਨ ਤੇ। ਹਾਂ ਜੀ, ਜਾਇਜ਼ ਹੋਊਗਾ ਜੀ।
ਓਕੇ, ਤੇ ਹੁਣ ਬਾਈ ਜਿਹੜੀ 2 ਨੰਬਰ ਆ ਤੇ ਇਹਦਾ ਬੱਚਾ ਦੱਸ ਦਿਓ ਮਾੜਾ ਜਿਹਾ।
ਹਾਂ, ਇਹਦਾ ਬੱਚਾ ਜੀ ਆ ਕੱਟੀ ਆ ਇਹਦੇ ਮਗਰ।
ਕੱਟੀ, ਕਿੰਨੇ ਦਿਨਾਂ ਦਾ ਸੂਆ ਜੀ?
ਇਹਨੂੰ 12 ਦਿਨ, 12 ਦਿਨ ਹੋ ਗਏ ਸੂਈ ਨੂੰ।
12 ਦਿਨ ਸੂਈ ਨੂੰ। ਖੋਲ ਲਾ ਵੀਰੇ ਇਹਨੂੰ।
ਹਾਂਜੀ
12 ਦਿਨ ਸੂਈ ਨੂੰ ਹੋ ਗਏ।
ਹਾਂਜੀ, ਸੂਆ ਜੀ ਦੂਜਾ ਜੀ।
ਤੇ ਸੂਆ ਬਾਈ ਕਿਹੜਾ ਇਹ? ਦੂਜਾ ਸੂਆ। ਕਿੰਨਾ ਦੁੱਧ ਰੈਡੀ ਆ?
ਦੁੱਧ ਇਹਦੇ ਥੱਲੇ ਜੀ ਹੁਣ ਇਸ ਟਾਈਮ 12.5 ਲੀਟਰ ਰੈਡੀ ਆ ਜੀ ਬੱਚੇ ਸਮੇਤ ਜਮਾ।
ਜਮਾ ਜਾਇਜ਼ ਆ। ਜੇ 12.5 ਤਾਂ 12.5 ਹੀ ਆ, 13 ਨਹੀਂ।
ਹਾਂ ਜੀ, ਜਮਾ। ਮੈਂ ਕਿਹਾ ਜੀ ਕੰਡੇ ਵਾਲਾ ਹੋਊਗਾ ਜੀ 12.5।
ਸਹੀ ਗੱਲ ਆ ਜਮਾ ਜੀ।
ਹਾਂ, 12.5 ਕੰਡੇ ਵਾਲਾ ਬੱਚੇ ਸਮੇਤ ਜੀ।
ਬਾਈ ਕਹਿੰਦੇ 13 ਨਹੀਂ ਕਹਿਣਾ, ਜੇ 12.5 ਤਾਂ 12.5।
ਨਹੀਂ ਨਹੀਂ, ਪੂਰਾ 12.5 ਜੀ।
12.5 ਲੀਟਰ ਰੈਡੀ ਆ। ਕਿੰਨੇ ਦਿਨਾਂ ਦਾ ਸੂਆ ਦੱਸਿਆ ਬਾਈ?
ਇਹ ਜੀ 12 ਕੁ ਦਿਨਾਂ ਦਾ ਸੂਆ ਜੀ।
12 ਦਿਨਾਂ ਦਾ। ਮੋੜ ਲਿਓ ਵੀਰੇ। ਚੰਗੀ ਥਣ ਹਵਾਨੇ ਦੀ ਹੈ ਜੀ। ਬਾਕੀ ਦੀ ਗੱਲ ਤੁਸੀਂ ਜੱਜਮੈਂਟ ਆਪ ਕਰਨੀ। ਕੱਦ ਕਿਸੇ ਦਾ ਵੀ ਨਹੀਂ ਛੋਟਾ, ਸਾਰੇ ਚੰਗੇ ਕੱਦ ਕਾਠ ਚ ਆ ਗਈਆਂ। ਧਾਰਾਂ ਧੂਰਾਂ ਦੀਆਂ ਬਾਈ ਸਾਰੀਆਂ ਓਕੇ ਆ?
ਹਾਂ ਜੀ, ਓਕੇ ਆ ਜੀ, ਓਕੇ।
ਓਕੇ ਜੀ।
ਤੇ ਪੋਲੀਆਂ ਫਿਰ ਸਾਰੀਆਂ?
ਹਾਂ ਜੀ ਹਾਂ, ਬਹੁਤ ਪੋਲੀਆਂ।
ਮਗਰ ਕੀ ਇਹਦੇ ਕੱਟੀ?
ਮਗਰ ਕੱਟੀ ਹੈ ਜੀ ਇਹਦੇ।
ਕੱਟੀ ਪ੍ਰੋਪਰ ਰਿਕਾਰਡ ਵਾਲੀ ਕੱਟੀ ਹੈ ਜੀ। ਤੇ ਬਾਈ ਇਹ ਕਿਹਦਾ ਕੀ ਰੇਟ ਆ ਗਿਆ ਕਿ ਇਹਦਾ ਹੀ ਫੋਨ ਤੇ?
ਹਾਂਜੀ ਹਾਂ, ਬਸ ਫੋਨ ਤੇ ਹੀ ਕਰਾਂਗੇ ਹਾਂਜੀ ਹਾਂ, ਫੋਨ ਤੇ।
ਸਾਰੀਆਂ ਦੀ ਜਾਇਜ਼ ਹੋਣਗੇ ਨਾ ਇਹ ਤੋਂ ਲੈ ਕੇ ਜੱਟ ਦਾ?
ਹਾਂ, ਜਾਇਜ਼ ਰੇਟ ਹੋਣਗੇ ਜੀ, ਕੋਈ ਨਜਾਇਜ਼ ਨਹੀਂ ਹੋਣੇ।
ਠੀਕ ਹੈ ਜੀ। ਤੇ ਹੁਣ ਵੀਰੇ ਆ ਗਈ ਝੋਟੀ ਫੇਰ 3 ਨੰਬਰ ਤੇ ਟੌਪ ਦੀ, ਮੋਹਰਾ ਦੀ।
ਹਾਂ ਜੀ, ਮੋਹਰਾ ਦੀ ਜੀ।
ਬੱਚਾ ਇਹਦਾ ਆਹ ਕੀ ਹੈ ਇਹਦੇ ਮਗਰ?
ਹਾਂ, ਬੱਚਾ ਇਹਦਾ ਆਹ ਜੀ। ਇਹਨੂੰ ਤੀਜਾ ਦਿਨ ਹੋਇਆ ਇਸ ਨੂੰ, ਮਗਰ ਕੱਟਾ ਜੀ।
ਮਗਰ ਕੱਟਾ। ਓਕੇ, ਤੇ ਕਿੰਨਾ ਕੁ ਬੋਲਾ ਰੈਡੀ ਆ ਬਾਈ?
ਹਾਂ ਜੀ ਹਾਂ, ਅੱਜ ਤੀਜਾ ਦਿਨ ਹੋਇਆ। ਇਹਦੇ 10 ਲੀਟਰ ਬੋਲਾ ਰੈਡੀ ਆਈ ਜਮਾ।
ਓਕੇ, 10 ਲੀਟਰ ਦੁੱਧ ਅੱਜ ਮਿਣ ਕੇ ਲੈ ਜਾਓ ਜਿਹੜਾ ਮਰਜ਼ੀ।
ਹਾਂ ਜੀ ਹਾਂ, 14 ਲੀਟਰ ਦਊਗੀ ਜੀ ਇਹ ਦੁੱਧ।
ਓਕੇ ਜੀ, 14 ਲੀਟਰ ਬਾਈ ਕਹਿੰਦਾ ਦੁੱਧ ਦੇ ਸਕਦੀ ਹੈ।
ਹੂੰ
ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਉਸ ਹਿਸਾਬ ਨਾਲ ਲੇਵਿਆਂ ਦੀ ਜੱਜਮੈਂਟ ਕਰ ਲਓ। ਚਵਾਈ ਹੋਣੀ ਹਜੇ ਬਾਕੀ ਆ। ਆਹ ਦੇਖੋ ਜੀ, ਹਵਾਨੇ ਦੀ ਸਾਫ ਸੁਥਰੀ ਤੇ ਚਾਪੜ ਵਰਗੀ ਝੋਟੀ ਪਈ ਆ। ਸੂਆ ਬਾਈ ਇਹਦਾ ਵੀ ਤੀਜਾ ਹੀ?
ਇਹਦਾ ਦੂਜਾ ਜੀ, ਦੂਜਾ ਸੂਆ ਜੀ।
ਓਕੇ, ਦੂਜਾ ਜੀ, ਦੂਜਾ ਸੂਆ ਜੀ। ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ। ਚਾਰ ਚਫੇਰੇ ਤੁਹਾਨੂੰ ਚੈੱਕ ਕਰਾਵਾਂਗੇ। ਆ ਦੇਖੋ ਜੀ, ਚੰਗੀ ਸਾਫ ਸੁਥਰੀ ਝੋਟੀ ਹੈ ਜੀ। ਕੀ ਆਇਆ ਸੀ ਬਾਈ ਇਹਦੇ ਮਗਰ ਕੀ ਸੀਗਾ?
ਮਗਰ ਕੱਟੀ, ਕੱਟਾ ਜੀ ਇਹਦੇ ਮਗਰ।
ਓਕੇ, ਇਹਦੇ ਮਗਰ ਕੱਟਾ ਆ ਗਿਆ।
ਹਾਂਜੀ ਹਾਂ, ਕੱਟਾ।
ਤੇ ਇਹਦੇ ਕਿੰਨੇ ਪੈਸੇ? ਇਹਦਾ ਵੀ ਫੋਨ ਤੇ ਹਨਾ?
ਬਸ ਇਹ ਫੋਨ ਤੇ ਹੀ ਹੋਊਗਾ ਜੀ ਰੇਟ, ਜਮਾ ਜਾਇਜ਼ ਰੇਟ ਹੋਊਗਾ ਜੀ।
ਓਕੇ, ਹੁਣ ਇਹਦਾ ਦੁੱਧ ਕਿੰਨਾ ਦੱਸਿਆ ਜੀ ਅੱਜ ਤਿਆਰ
ਦੁੱਧ ਇਹਦੇ ਸਮੇਂ ਹੁਣ ਬੌਲਾ 10 ਕਿਲੋ ਹਾਜ਼ਰ ਆ ਜੀ।
ਹਾਜ਼ਰ? ਕਿੱਥੋਂ ਕਿਤੇ ਕਰ ਜਾ ਵੜੂਗੀ ਬਾਈ?
ਇਹ ਬਾਬੂ ਜੀ 14 ਲੀਟਰ ਤੇ ਖੁੱਲੀ ਜੀ।
14 ਲੀਟਰ ਤੇ ਓਕੇ।
ਹੂੰ
ਤੇ ਹੁਣ ਵੀਰੇ ਆ ਗਈ 4 ਨੰਬਰ ਸੂਈ ਸਵਾਈ ਝੋਟੀ ਹਨਾ, ਇਹ ਵੀ ਚੰਗੀ ਕੁਆਲਿਟੀ ਦੇ।
ਹਾਂਜੀ ਹਾਂ, 4 ਨੰਬਰ ਜੀ।
ਮਗਰ ਕੀ ਆ ਗਿਆ ਜੀ ਇਹਦੇ?
ਮਗਰ ਇਹਦੇ ਕੱਟਾ ਆ ਗਿਆ ਜੀ। ਇਹ 15 ਦਿਨਾਂ ਦੀ ਸੂਈ ਵੀ ਆ ਜੀ।
ਕੱਟਾ ਮਗਰ ਆ ਗਿਆ। ਕਿੰਨਾ ਫਿਰ ਰੈਡੀ ਆ ਹੁਣ?
ਪੂਰਾ 14 ਕਿਲੋ 300 ਗ੍ਰਾਮ ਜੀ, ਕੰਡੇ ਤੇ ਤੋਲ ਕੇ ਦੇਵਾਂਗੇ।
ਲੀਟਰ ਤੇ ਵੀ ਨਹੀਂ,
ਮੈਂ ਕਿਹਾ ਜੀ ਕੰਡੇ ਤੇ ਤੋਲ ਕੇ, ਲੀਟਰ ਲੂਟਰ ਵੀ ਛੱਡੋ ਜੀ, ਕੰਡੇ ਤੇ ਤੋਲ ਕੇ।
ਕੰਡੇ ਤੇ। ਓਕੇ ਜੀ, ਜਮਾਂ ਯਾਰ ਜਾਇਜ਼ ਗੱਲਾਂ ਤੇ ਪੈਸੇ ਜ਼ਰੂਰ ਲੱਗਣਗੇ ਤੁਹਾਡੇ, ਪਰ ਝੋਟੀਆਂ ਤੁਹਾਨੂੰ ਚੰਗੀਆਂ ਮਿਲ ਜਾਣਗੀਆਂ ਇਸ ਘਰੋਂ।
ਹਾਂਜੀ ਹਾਂ,
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਤੇ ਲੇਵਾ ਲੂਵਾ ਟਰਗਾ ਠੋਸ ਆ ਹਨਾ ਜਮਾਂ।
ਚਾਰ ਟਾਈਮ ਤਸੱਲੀ ਕਰ ਸਕਦਾ ਬੰਦਾ ਜੀ। ਹਾਂਜੀ ਹਾਂਜੀ, ਬਹੁਤ ਠੰਡੀਆਂ ਨੇ ਜੀ।
ਬਹੁਤ ਠੰਡੀਆਂ ਤੇ ਕੱਦ ਕਾਠ ਮੈਂ ਤੁਹਾਨੂੰ ਫਿਰ ਬੋਲਦਾ ਸਾਰੀਆਂ ਦੇ ਚੰਗੇ ਆ ਜੀ। ਧਾਰਾਂ ਤੁਹਾਨੂੰ ਇਸ ਕਰਕੇ ਨਹੀਂ ਚੈੱਕ ਕਰਾਈਆਂ ਕਿਉਂਕਿ ਨਗ ਕਾਫੀ ਹੋ ਜਾਣੇ ਹੈਗੇ, ਉਸ ਦਾ ਕਰਕੇ ਧਾਰਾਂ ਨਹੀਂ ਮਾਰੀਆਂ ਜਾਂਦੀਆਂ। ਤੇ ਫੋਨ ਤੇ ਹੀ ਬਾਈ ਇਹਦਾ ਵੀ
ਉਹ ਹਾਂ, ਰੇਟ ਫੋਨ ਤੇ ਹੋਊਗਾ ਜੀ।
ਕਿੰਨਾ ਦੁੱਧ ਦੱਸਿਆ ਦੁਬਾਰਾ ਫਿਰ ਦੱਸ ਦਿਓ।
14 ਲੀਟਰ 300 ਗ੍ਰਾਮ ਜੀ।
ਕਿੰਨੇ ਦਿਨਾਂ ਦੀ ਸੂਈ ਆ?
ਇਹ 15 ਦਿਨਾਂ ਦੀ ਸੂਈ ਆ ਜੀ।
15 ਦਿਨਾਂ ਦੀ ਸੂਈ ਸਵਾਈ।
ਹਾਂਜੀ ਹਾਂਜੀ, ਹਾਂਜੀ,
ਚੰਗੀਆਂ ਝੋਟੀਆਂ ਤੁਹਾਨੂੰ ਅੱਜ ਕਵਰ ਕਰਕੇ ਦੇ ਦਿੱਤੀਆਂ, ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਕੰਡੇ ਵਾਲਾ।
ਕੰਡੇ ਵਾਲਾ ਦੁੱਧ ਹੋਊਗਾ ਜੀ, ਕੋਈ ਲੀਟਰ ਵਾਲਾ ਨਹੀਂ ਹੋਊਗਾ, ਕੰਡੇ ਵਾਲਾ ਦੁੱਧ ਹੋਊ।
ਓਕੇ ਜੀ। ਤੇ ਬਾਈ ਜਿਹੜੀ ਆ ਵੱਡੇ ਕੱਦ ਕਾਠ ਦੀ ਦੇਖੀ ਜਾਂਦੇ ਆਪਾਂ, ਰੇਲ ਗੱਡੀ ਦੇ ਡੱਬੇ ਜਿੱਡੀ ਹਨਾ, ਮੋਹਰਾ ਨਸਲ ਪਿਓਰ ਆ ਗਈ, ਹਰਿਆਣੇ ਚੋਂ ਆਈ ਹੈ ਜੀ।
ਇਹ ਤੀਜਾ ਸੂਆ ਜੀ। ਹਾਂਜੀ ਹਾਂ, ਇਹ ਮੋਹਰਾ ਨਸਲ ਦੀ ਆ। ਹਾਂ, ਹਰਿਆਣੇ ਚੋਂ ਝੋਟੀ ਆਈ ਆ ਜੀ ਆਪਣੇ ਕੋਲੇ। ਹਾਂਜੀ ਹਾਂ, ਇਹ 20 ਲੀਟਰ ਦੀ ਗਾਰੰਟੀ ਤੇ ਆਈ ਆ ਜੀ।
ਓਕੇ ਜੀ, 20 ਲੀਟਰ ਦੀ ਗਾਰੰਟੀ ਤੇ ਆਈ ਆ।
ਹਾਂਜੀ ਹਾਂ, ਤੋਰੀ।
ਖੋਲ ਲਓ, ਇਧਰ ਨੂੰ ਹੀ ਤੋਰ ਲਓ। ਤੇ ਕਿੰਨਾ ਕੁ ਦਿਨ ਰਹਿੰਦੇ ਆ ਬਾਈ ਇਹਦੇ ਹੁਣ?
ਦਿਨ ਇਹਦੇ ਹਫਤਾ ਪਿਆ ਜੀ ਹਜੇ, ਮੰਨ ਲਓ 5 ਤਰੀਕ ਨੂੰ ਦਿਨ ਪੂਰੇ ਹੋਣਗੇ ਜੀ ਇਹਦੇ।
5 ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਆ।
ਹਾਂਜੀ ਹਾਂ,
ਤੇ ਬਾਈ ਜੇ ਆਪਾਂ ਗੱਲ ਕਰ ਲਈਏ, ਭੂੰਡੀ ਚ ਤਾਂ ਜਾਣ ਵਾਲੀ ਹੈ ਨਹੀਂ ਹਨਾ, ਵੱਡੀ ਪਿਕਅਪ ਵਾਲੀ ਮੱਝ ਆ ਗਈ।
ਨਹੀਂ ਨਹੀਂ ਜੀ, ਭੂੰਡੀ ਇਹਦਾ ਵੱਡੀ ਪੇਕਅਪ 'ਚ ਜਾਊ ਜੀ। ਹਾਂਜੀ, ਤੀਜਾ ਜੀ।
ਸੂਆ ਬਾਈ ਨੇ ਗੱਲ ਕਰੀ ਜਮਾ ਰਹੀ ਨਾਲ ਤੀਜਾ, ਤੇ ਦੁੱਧ ਬਾਈ ਕਹਿੰਦਾ 20 ਕਿਲੋ ਖੁੱਲਾ ਪਾਊਗੀ, ਗਾਰੰਟੀ ਵਾਲਾ।
ਹਾਂਜੀ ਹਾਂ, ਜਮਾ ਖੁੱਲਾ ਪਾਊ ਜੀ, ਗਾਰੰਟੀ ਵਾਲਾ।
ਭਾਰ ਪਿੱਛੇ ਦੀ ਥਣਾ ਥਣਾ ਦੀ ਓਕੇ ਬਾਈ?
ਓਕੇ ਆਈ, ਕੋਈ ਭਾਰ ਦੀ ਗਾਰੰਟੀ ਹੋਈ ਫੁੱਲ।
ਓਕੇ, ਚਾਰ ਚਫੇਰੇ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊ।
ਹਾਂ
ਰੇਟ ਫਿਰ ਇਹਦਾ ਵੀ ਫੋਨ ਤੇ, ਰੇਟ ਇਹਦਾ ਵੀ ਫੋਨ ਤੇ ਹੋਊ।
ਹਾਂ ਜੀ, ਫੋਨ ਤੇ ਹੋਊ ਇਹਦਾ ਰੇਟ। ਹਾਂ, ਜੇ ਕੋਈ ਬਾਈ ਆਪਣੇ ਨਾਲ ਫੋਨ ਤੇ ਗੱਲ ਕਰਕੇ ਸੌਦਾ ਕਰ ਲੇ ਜਾਂ ਨਾ ਦੇ ਦੇ, 20 ਲੀਟਰ ਚਵਾ ਕੇ ਦੇ ਦਾਂਗੇ।
ਕੱਲੀ ਕੱਲੀ ਹਾਂ 20 ਲੀਟਰ ਚਵਾ ਕੇ ਵੀ ਮਿਲ ਜੂ।
ਹਾਂਜੀ ਹਾਂ,
ਗੱਲਾਂ ਜਾਇਜ਼ ਆ ਬਾਈ ਦੀਆਂ ਜਮਾ। ਤੇ ਬਾਕੀ ਦੀ ਗੱਲ ਯਾਰ, ਜਿਹੜਾ ਇਹਦਾ ਹਵਾਨਾ ਹਨਾ, ਕੱਲਾ ਕੱਲਾ ਥਣ ਲੱਗਿਆ, ਚਾਰੇ ਥਣ ਸਪੇਸ ਦੇ ਉੱਪਰ ਲੱਗੇ ਪਿਆ।
ਤੇ ਕਿਤੋਂ ਵੀ ਝੋਟੀ ਨਹੀਂ ਖੁੰਝੀ। ਜਰੂਰ ਕਰ ਲਿਓ ਬਾਈ ਨਾਲ ਸੰਪਰਕ। ਲਾਸਟ ਤੇ ਤੁਹਾਨੂੰ ਇੱਕ ਗਾਂ ਰਹਿ ਗਈ, ਗਾਂ ਵੀ ਪੂਰੀ ਟੌਪ ਦੀ, ਇਹਦੇ ਬਾਰੇ ਆ ਜਾ ਵੀਰੇ।
ਆ ਗਈ।
ਗੱਲਬਾਤ ਕਰਾਵਾਂਗੇ ਕਿੰਨੇ ਕੁ ਦਿਨ ਕੱਟ ਜੂ ਜਾਂ ਕਿੰਨਾ ਕੁ ਦੁੱਧ ਬਾਅਦ ਪਹਿਲੇ ਸੂਆਂ ਦਾ ਦਿੱਤਾ ਹੋਇਆ। ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਆ?
ਇਹ ਬਾਈ ਜੀ ਦੂਜਾ ਸੂਆ, ਆਪਣੇ ਘਰ ਦੀ ਗਾਂ ਜੀ ਇਹ।
ਸੂਈ ਹੈ ਕਿ ਸੂਣ ਵਾਲੀ ਆ?
ਨਹੀਂ, ਸੂਣ ਵਾਲੀ ਆ ਜੀ। ਇਹਦਾ 22 ਲੀਟਰ ਦੁੱਧ ਜਮਾ ਰੈਡੀ ਦਊਗੀ, ਜਮਾ ਰੈਡੀ ਕੰਡੇ ਵਾਲਾ 22 ਲੀਟਰ।
ਓਕੇ, ਥਣਾ ਥਣਾ ਦੀ ਇਹ ਵੀ ਓਕੇ। ਭਾਲ ਹੋਈ ਆ ਥੋੜੀ ਜਿਹੀ ਇੱਧਰ।
ਹਾਂ ਜੀ ਹਾਂ, ਇਧਰਲੇ ਪਾਸੇ ਭਾਲਾ ਜੀ ਥੋੜੀ ਜੀ।
ਓਕੇ, ਤੇ ਮੁੱਲ ਇਹਦਾ ਵੀ ਫੋਨ ਤੇ ਹੈ?
ਹਾਂ ਜੀ ਹਾਂ, ਮੁੱਲ ਇਹਦਾ ਕਰ ਦਿੰਦੇ ਆ ਜੀ, ਮੁੱਲ ਇਹਦਾ 75,000 ਰੁਪਈਆ ਜੀ।
ਜਮਾ ਜਾਇਜ਼ ਰੇਟ ਆ।
ਹਾਂ ਜੀ ਹਾਂ, ਦੁੱਧ 22 ਲੀਟਰ ਤੋਂ ਤਾਂ ਉੱਪਰ ਹੀ ਦਊਗੀ ਜੀ।
ਤੇ ਦੁੱਧ ਐਤਕੀ ਕਿੰਨਾ ਦੇ ਦੂ?
ਆਪਾਂ 22 ਲੀਟਰ ਪਹਿਲੇ ਸੂਏ ਚੋਇਆ ਜੀ, ਦੂਜਾ ਸੂਆ ਜੀ ਹੁਣ।
ਓਕੇ ਜੀ, 22 ਲੀਟਰ ਬਾਈ ਕਹਿੰਦਾ ਦੁੱਧ ਦੇ ਸਕਦੀ ਹੈ ਐਤਕੀ ਉਮੀਦ। ਤੇ ਜਿਹੜਾ ਇਹਦਾ ਲੇਵੇ ਦੀ ਦਿੱਖ ਆ ਨਾ, ਉਹ ਦੱਸਦੀ ਵੀ ਹੈਗੀ ਵੀ ਦੁੱਧ ਅਗਵਾਈ।
ਹਾਂ ਜੀ ਹਾਂ ਜੀ, ਬਹੁਤ ਬਹੁਤ ਠੰਡੀ ਸੀਲ ਆ ਜੀ। ਹਾਂ ਜੀ ਹਾਂ,
ਓਕੇ ਜੀ, ਫੁੱਲ ਸੀਲ ਤੇ ਠੰਡੀ ਆ। ਲੈ ਚਲੋ ਜੀ, ਆਹ ਦੇਖੋ ਕੱਲਾ ਕੱਲਾ ਥਣ, ਚਾਰੇ ਥਣ ਸਪੇਸ ਦੇ ਉੱਤੇ, ਸੀਲ ਠੰਡੀ ਆ ਬਾਈ।
ਰੋਕ ਮਾੜੀ। ਹਾਂ ਜੀ, ਬਹੁਤ ਠੰਡੀ ਸੀਲ ਆ ਜੀ, ਕੋਈ ਐ ਨਹੀਂ ਹੈਗਾ ਲੱਭੀ ਆ।
ਉੱਥੇ ਲੈ ਚਲੋ, ਉੱਥੇ ਦਿਖਾ ਦਿਆਂਗੇ।
ਉੱਥੇ ਦਿਖਾ ਦਿੰਦੇ ਆ।
ਆਹ ਦੇਖੋ ਜੀ, ਕਿਉਂਕਿ ਬਾਈ ਕੋਲ ਬਰੀਡ ਵਾਲੇ ਪਸ਼ੂ ਆ ਜੀ ਸਾਰੇ। ਆਹ ਦੇਖ ਲਓ।
ਲਓ ਜੀ, ਐ ਨਹੀਂ ਵੀ ਬਹੁਤ ਠੰਡੀ ਆ ਵਿਚਾਰੀ। ਆਪਣੀ ਆਪਦੀ ਘਰੇ ਚਵਾਈ ਦੀ ਬਹਿੜ ਆ ਜੀ ਇਹ, ਘਰੇ ਆਪਣੇ।
ਓਕੇ ਆ ਜਾਓ। ਓਕੇ, ਤੇ ਸੂਆ ਤੀਜਾ ਬਾਈ?
ਦੂਜਾ ਜੀ।
ਦੂਜਾ। ਓਕੇ, 75 ਮੰਗਿਆ ਦਾ, ਮਾਨਤਾਨ ਮਾਨਤਾਨ ਹੋ ਜਾਣਾ।
ਹਾਂ, ਪਹਿਲਾ ਸੂਆ ਆਪਾਂ ਚੋਈ ਆ ਜੀ। ਹਾਂ ਜੀ, 75 ਜੀ, ਮਾਨਤਾਨ ਕਰ ਦਿਆਂਗੇ ਜੀ। ਹਾਂ ਜੀ ਹਾਂ।
ਤੇ ਨੰਬਰ ਬਾਈ ਫੇਰ ਬੋਲ ਦੇ।
79737 91865 ਜੀ। ਨਾਮ ਪ੍ਰਗਟ ਸਿੰਘ, ਪਿੰਡ ਮੌੜ ਨਾਭਾ ਜੀ।
91865, ਪਿੰਡ ਮੌੜ ਨਾਭਾ। ਸੱਤ ਨਗ ਸੀ ਭਰਾ ਕੋਲੇ, ਸੱਤੇ ਤੁਹਾਨੂੰ ਚੈੱਕ ਕਰਾਤੇ, ਇੱਕ ਬੈੜ ਤੇ 6 ਝੋਟੀਆਂ ਤੁਹਾਨੂੰ ਚੈੱਕ ਕਰਾਈਆਂ ਜੀ। ਤੇ ਜਰੂਰ ਕਰੇ। 5, ਸੌਰੀ 6 ਨਗ ਸੀਗੇ ਹਨਾ ਸਾਰੇ?
ਹਾਂਜੀ ਹਾਂ, 6 ਨਾਲ।
6 ਨਗ ਸੀ, 5 ਝੋਟੀਆਂ, 4 ਸੂਈਆਂ ਸਵਾਈਆਂ, ਇੱਕ ਗੱਭਣ ਹਨਾ।
ਹੂੰ ਹੂੰ।
ਤੇ ਜਰੂਰ ਕਰ ਲਿਓ ਬਾਈ ਨਾਲ ਸੰਪਰਕ। ਪਿੰਡ ਮੌੜ ਨਾਭੇ ਤੋਂ ਆਪਾਂ ਤੁਹਾਨੂੰ ਵੀਡੀਓ ਕਵਰ ਕਰਕੇ ਤੇ ਕਰਕੇ ਵੀ ਟੌਪ ਦੇ ਨਗੀਨੇ ਅੱਜ ਕਵਰ ਦਿੱਤੇ ਆ। ਤੇ ਬਾਕੀ Dhillon dairy Farm Bathinda channel ਦੇਖਣ ਆਇਆ ਦਾ ਸਾਰੇ ਭੈਣ ਭਰਾਵਾਂ ਦਾ ਐਂਡ ਤਾਈਂ ਵੀਡੀਓ ਦੇਖਣ ਨੂੰ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।